ਅੱਜ ਕੋਈ sukhbir badal ਨਾਲ ਫੋਟੋ ਖਿਚਾ ਲੂ, ਅਗਲਾ ਕਹਿੰਦਾ ਛੱਡੋ ਜੀ, ਫੇਸਬੁੱਕ ਤੇ ਪੈ ਗਈ, ਗਾਲਾਂ ਪੈਣਗੀਆਂ। ਕਿਉਂਕਿ ਲੋਕ ਕਹਿੰਦੇ ਯਾਰ ਆਹ ਇਹਨਾਂ ਨਾਲ ਖੜੇ ਹੋ ਤੁਸੀਂ। ਨਾ ਲੱਤ ਮਾਰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ। dimpy dhillon ਜੀ, ਜਿਨ੍ਹਾਂ ਦਾ ਅਸਰ ਰਸੂਖ ਪਿਆਰ ਮੈਂ ਇਕੱਲਾ ਨਹੀਂ, ਸਾਰਾ ਪੰਜਾਬ ਜਾਣਦਾ, ਤੇ ਉਹਨਾਂ ਦੇ ਨਾਲ ਜਿੰਨੇ ਉਹਨਾਂ ਦੇ ਪਰਿਵਾਰ ਦੇ, ਕਿਉਂਕਿ dimpy dhillon ਹੋਰਾਂ ਦਾ ਪਰਿਵਾਰ ਵੀ ਬਹੁਤ ਵੱਡਾ ਹੈ, ਜਿਹਦੇ ਬਾਰੇ ਬਾਰ-ਬਾਰ ਉਹ ਗੱਲ ਕਰਦੇ ਰਹੇ ਕਿ ਇਸ ਪਰਿਵਾਰ ਨੂੰ ਜਾਨ ਜਿਹੜੀ ਹੈ ਉਹ ਸਾਡੀ ਵੱਸਦੀ ਹੈ। ਉਹ ਇਹੀ ਹੁੰਦਾ ਜੀ, ਜਿਹੜਾ ਚੰਗਾ ਲੀਡਰ ਹੈ, ਸਾਫ਼ ਨੀਅਤ ਵਾਲਾ ਲੀਡਰ ਹੈ, ਉਹ ਵਰਕਰਾਂ 'ਚ ਆਪਣੀ ਜਾਨ ਦੇਖਦਾ ਹੈ, ਉਹਨੂੰ ਵਰਕਰ ਵਲੰਟੀਅਰ ਲੱਗਦੇ ਨੇ। ਪਰ ਕਈ ਹੈਗੇ ਨੇ ਜਿਹੜੇ ਪਰਿਵਾਰ ਦੇਖਦੇ ਨੇ, ਫਿਰ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਅੱਜ ਨਹੀਂ ਤਾਂ ਕੱਲ੍ਹ ਕੀ ਜਿਹੜੀ ਹੈ ਉਹ ਹਾਲਤ ਜ਼ਿਆਦਾ ਲੋਕਾਂ ਦੇ ਮਨੋਂ ਲਹਿ ਜਾਂਦੇ ਆ ਫਿਰ ਉਹ। ਸੋ ਇਸ ਕਰਕੇ ਅੱਜ ਖੁਸ਼ੀ ਹੋਈ ਮੈਨੂੰ ਇੱਥੇ ਆ ਕੇ। ਗਿੱਦੜਬਾਹੇ ਮੇਰੇ ਲਈ ਕੋਈ ਬੇਗਾਨਾ ਨਹੀਂ। ਮੈਂ ਬਹੁਤ ਵਾਰ ਇੱਥੇ ਪਹਿਲਾਂ ਜਦੋਂ ਕਲਾਕਾਰ ਦੇ ਤੌਰ ਤੇ ਸੀ, ਮੈਂ ਬਹੁਤ ਵਾਰੀ ਸ਼ੋਅ ਕਰਨ ਵੀ ਆਉਂਦਾ ਸੀ। ਉਹ ਜਿਹੜਾ ਤਲਾਬ, ਜਿਹੜਾ ਪੱਕਾ ਤਲਾਬ, ਉੱਥੇ ਆਉਂਦੇ ਹੁੰਦੇ ਸੀ। ਉਸ ਤੋਂ ਬਾਅਦ ਜਦੋਂ ਵੀ ਕਿਤੇ ਆਉਣਾ, ਪਹਿਲਾਂ ਨਾਲੋਂ ਦੁੱਗਣਾ ਤਿੱਗਣਾ ਪਿਆਰ ਮਿਲਦਾ। ਗਿੱਦੜਬਾਹੇ ਆ ਕੇ ਹਰ ਵਾਰੀ ਸੋਚਦੇ ਸੀ ਇਹ ਤੋਂ ਵੱਧ ਤਾਂ ਹੁਣ ਕੀ ਪਿਆਰ ਮਿਲੂ, ਪਰ ਗਿੱਦੜਬਾਹੇ ਵਾਲੇ ਜਿਸ ਤਰ੍ਹਾਂ dimpy ਹੋਰਾਂ ਨੇ ਕਿਹਾ ਕਿ ਪਿਆਰ ਵਾਲੇ ਮਾਮਲੇ 'ਚ ਆਪਦਾ ਰਿਕਾਰਡ ਆਪ ਹੀ ਤੋੜ ਦਿੰਦੇ, ਅਗਲੀ ਵਾਰ ਫਿਰ ਦੁੱਗਣਾ ਤਿੱਗਣਾ ਹੋਰ ਵਧਾ ਦਿੰਦੇ ਆ। ਸੋ ਇਹ ਤੁਹਾਡਾ ਸਿਫਤ ਹੈ ਇੱਕ ਧਰਤੀ ਨੂੰ, ਇਸ ਧਰਤੀ ਨੂੰ ਇਹ ਆਸ਼ੀਰਵਾਦ ਹੈ। ਸੋ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਤੇ ਪੰਜਾਬ ਦੇ ਰੰਗਲੇ ਪੰਜਾਬ ਦੇ ਪਰਿਵਾਰ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ dimpy ਜੀ ਸਵਾਗਤ ਕਰਦਾ ਦਿਲੋਂ। ਮੈਂ ਜਦੋਂ, ਕਿਉਂਕਿ ਮੈਂ ਬਹੁਤ ਪੁਰਾਣਾ ਜਾਣਦਾ dimpy ਜੀ ਨੂੰ, ਤੇ ਕੁਦਰਤ ਹੈ ਕਈ ਵਾਰੀ ਵਿਧੀ ਵਿਧਾਨ ਕਿਵੇਂ ਬਣਾਉਂਦੀ ਹੈ। 1996 ਚ ਜਦੋਂ sukhbir badal ਪਹਿਲੀ ਵਾਰ ਇੱਥੋਂ ਲੜੇ ਸੀ ਫਰੀਦਕੋਟ ਤੋਂ, ਤਾਂ ਮੈਨੂੰ ਇੱਕ ਮਹੀਨੇ ਵਾਸਤੇ ਕਲਾਕਾਰ ਦੇ ਤੌਰ ਤੇ ਬੁੱਕ ਕੀਤਾ ਸੀ। ਤਾਂ ਮੈਂ ਅੱਗੇ ਅੱਗੇ ਹੁੰਦਾ ਸੀਗਾ, prakash singh badal ਜੀ ਤੇ ਪਿੱਛੇ ਹੁੰਦੇ ਸੀਗੇ। ਫਿਰ ਮੈਂ ਜਦੋਂ ਉਹ ਪਹੁੰਚ ਜਾਂਦੇ ਸੀ, ਮੈਂ ਅਗਲੇ ਪਿੰਡ ਪਹੁੰਚ ਜਾਂਦਾ ਸੀ। ਸੋ ਆਹ ਜਿਹੜੇ ਪਿੰਡ ਉਹ ਮੱਲਣ ਤੋਂ ਲੈ ਕੇ ਗੂੜੀ ਸੰਗਰ ਤੋਂ ਲੈ ਕੇ ਭਲਾਈਆਣਾ, ਭੂੰਦੜ, ਦੋਦਾ, ਕੌਣੀ, ਸਾਰੇ ਜਿਹੜੇ ਪਿੰਡ ਹੈ, ਇਹ ਮੈਂ ਆਪਣੇ, ਮੈਂ ਤਾਂ ਫਿਰਨੀਆਂ ਵੀ ਜਾਣਦਾ ਇਹਨਾਂ ਦੀਆਂ, ਠੀਕ ਹੈ ਨਾ। ਤੇ ਫਿਰ ਜਿੱਥੇ ਰਹਿਣਾ ਹੁੰਦਾ ਸੀ, ਜਿੱਥੇ ਕਹਿ ਦਿੰਦੇ ਸੀਗੇ ਜਿਹੜੇ ਪ੍ਰਬੰਧਕ ਸੀ, ਮੈਂ 1996 ਚ ਅੱਜ ਤੋਂ 28 ਸਾਲ ਪਹਿਲਾਂ 16 ਦਿਨ ਮੈਂ dimpy ਹੋਰਾਂ ਦੇ ਘਰੇ ਰਿਹਾ। ਜਿਹੜਾ ਉਹਨਾਂ ਦਾ ਬੇਟਾ ਹੈ, ਇਹਨੂੰ ਮੈਂ ਗੋਦੀ ਚੱਕ ਕੇ ਖੜਾਇਆ ਹੋਇਆ ਹੈ। ਤੇ ਸਨੀ ਬੈਠਾ ਹੈ, ਛੋਟਾ ਭਾਈ ਹੈ। ਸੋ ਮੈਨੂੰ ਤਾਂ ਬੜਾ ਖੁਸ਼ੀ ਹੈ, ਮੈਂ ਕਿ ਆਪਦੇ ਮੈਂ ਪਰਿਵਾਰ ਚ ਆ ਗਿਆ ਜਾਂ ਇਹ ਮੇਰੇ ਪਰਿਵਾਰ ਚ ਆ ਗਏ, ਕੋਈ ਗੱਲ ਹੈ। ਦੋਸਤੋ, ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਵੱਖ-ਵੱਖ ਪਾਰਟੀਆਂ 'ਚ, 1155 ਪਾਰਟੀਆਂ ਦੇ ਹੈਗੇ ਰਜਿਸਟਰਡ ਦੇਸ਼ 'ਚ, ਹਰੇਕ ਪਾਰਟੀ 'ਚ, ਪਰ ਬਹੁਤ ਸਾਰੇ ਬੰਦੇ ਇਹੋ ਜਿਹੇ ਨੇ ਜਿਹੜੇ ਪਾਰਟੀ ਨਹੀਂ ਛੱਡਦੇ, ਪਾਰਟੀ ਉਹਨਾਂ ਨੂੰ ਛੱਡ ਦਿੰਦੀ ਹੈ। ਜਦੋਂ ਉਹਨਾਂ ਨੂੰ ਨਹੀਂ ਮੰਨੀ ਜਾਂਦੀ ਗੱਲ, ਜੋ ਇੱਛਾਵਾਂ ਲੋਕ ਰੱਖਦੇ ਨੇ ਜਦੋਂ ਨਹੀਂ ਪੂਰੀਆਂ ਹੁੰਦੀਆਂ, ਜਾਂ ਫਿਰ ਕੋਈ ਨੀਅਤ ਦੇ ਵਿੱਚ ਖੋਟ ਆ ਜੇ ਕਿ ਇਹਨੂੰ ਫਿਰਦਾ ਰਹਿਣ ਦਿਓ, ਆਪਾਂ ਤਾਂ ਇੱਧਰ ਹੀ ਰਹਿਣਾ, ਆਪਾਂ ਆਪਦਾ ਪਰਿਵਾਰ ਕੁਨਬਾ ਪਾਲਣਾ, ਫਿਰ ਉਹ ਬੰਦੇ, ਮੈਂ ਇਹ ਨਹੀਂ ਕਹਿੰਦਾ ਕਿ dimpy ਨੇ ਪਾਰਟੀ ਛੱਡੀ ਹੈ, ਮੈਂ ਕਹਿੰਦਾ ਪਾਰਟੀ ਨੇ dimpy ਛੱਡਿਆ। ਇਹ ਪਾਰਟੀ ਹੁਣ ਜਿੰਨਾ ਖਮਿਆਜਾ ਜਿਹੜਾ ਉਹਨਾਂ ਨੂੰ ਭੁਗਤਣਾ ਪਊਗਾ, ਆਪਣਾ ਭੁਗਤ ਲੈਣ, ਕਿਉਂਕਿ ਹਰ ਰੋਜ਼ ਕੋਈ ਇਹੋ ਜਿਹੀ ਡੈਡੀਕੇਸ਼ਨ ਵਾਲੇ ਬੰਦੇ ਨਹੀਂ ਪੈਦਾ ਹੁੰਦੇ, ਨਾ ਹੀ ਮਿਲਣ। ਪਾਰਟੀਆਂ ਤਰਸਦੀਆਂ ਫਿਰਦੀਆਂ ਰਹਿੰਦੀਆਂ ਨੇ ਕਿ ਕੋਈ ਮਿਹਨਤ ਕਰਨ ਵਾਲਾ, ਕੋਈ ਲੋਕਾਂ ਦੇ ਕੁੰਡੇ ਆਪ ਖੜਕਾ ਕੇ ਲੋਕਾਂ ਦੇ ਕੰਮ ਪੁੱਛਣ ਵਾਲਾ ਕੋਈ ਬੰਦਾ ਮਿਲ ਜੇ, ਇਹੋ ਜਿਹਾ ਵਲੰਟੀਅਰ ਮਿਲ ਜੇ। ਤਾਂ ਆਮ ਆਦਮੀ ਪਾਰਟੀ ਜਦੋਂ ਬਣੀ ਸੀ ਤਾਂ ਕੇਜਰੀਵਾਲ ਜੀ ਨੇ ਇਹੀ ਕਿਹਾ ਸੀਗਾ ਕਿ ਬਹੁਤ ਸਾਰੀਆਂ ਪਾਰਟੀਆਂ 'ਚ ਚੰਗੇ ਲੋਕ ਹੈਗੇ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਆਜੋ ਆਪਾਂ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਦੇਸ਼ ਦੀ ਸੇਵਾ ਕਰੀਏ, ਆਪਾਂ ਲੋਕਾਂ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ। ਇਹ ਮਕਸਦ ਵਾਸਤੇ ਪਾਰਟੀ। ਇਸੇ ਕਰਕੇ ਮੈਂ ਜਦੋਂ ਮਨਪ੍ਰੀਤ ਬਾਦਲ ਜੀ ਨੇ ਪਾਰਟੀ ਬਣਾਈ ਪੀਪਲਜ਼ ਪਾਰਟੀ ਆਫ ਪੰਜਾਬ, ਤਾਂ ਉਹਨਾਂ ਨੇ ਕਿਹਾ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ ਮੇਰਾ ਸਾਥ ਦੇ ਦੇਣ। ਵੀਰੋ, ਮੈਂ ਉਸ ਵੇਲੇ ਬਹੁਤ ਵੱਡਾ ਕਲਾਕਾਰ, ਮੈਂ ਕੋਈ ਫੇਲ ਕਲਾਕਾਰ ਨਹੀਂ ਸੀ ਵੀ ਉਧਰੋਂ ਫੇਲ ਹੋ ਗਿਆ ਇੱਧਰ ਆ ਗਿਆ। ਮੈਂ ਇੱਕ ਮਿੰਟ ਲਈ ਦੇਰ ਨਹੀਂ ਲਾਈ ਕਿ ਯਾਰ ਪੰਜਾਬ ਦੀ ਸੇਵਾ ਕਰਨੀ ਹੈ, ਉਹ ਦੂਜੀਆਂ ਪਾਰਟੀਆਂ ਜਾ ਨਹੀਂ ਸਕਦੇ, ਇਹ ਨਵੀਂ ਹੈ ਤੋਂ ਇੱਥੇ ਚੱਲਦੇ ਹਾਂ। ਮੈਂ ਆਪਣਾ ਕੈਰੀਅਰ ਛੱਡਤਾ ਜੀ, ਮੈਂ ਆਪਣਾ ਜਿਹੜਾ ਕੰਮ ਕਰਦਾ ਸੀਗਾ ਛੱਡਤਾ ਤੇ ਲੱਗ ਗਿਆ ਨਾਲ ਕਿ ਚਲੋ ਪਾਰਟੀ ਬਣਾਈਏ ਨਵੀਂ, ਖੜੀ ਕਰਾਂਗੇ ਪਾਰਟੀ। ਲੋਕ ਪਿਆਰ ਕਰਦੇ ਸੀ ਪਹਿਲਾਂ ਤੋਂ, 17.5 ਸਾਲ ਦੀ ਉਮਰ ਤੋਂ ਮੈਨੂੰ ਭਗਵੰਤ ਮਾਨ ਬਣਾਤਾ ਸੀ ਲੋਕਾਂ ਨੇ। ਸੋ ਵੀਰੋ, ਲਹਿਰੇ ਗਾਗੇ ਤੋਂ ਮੈਂ ਇਲੈਕਸ਼ਨ ਲੜਿਆ ਤਾਂ ਹਾਰ ਗਏ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਆਪਣੇ ਆਪਣਾ ਗੱਲ ਕੀਤੀ, ਕੋਈ ਗੱਲ ਨਹੀਂ, ਲੋਕਾਂ 'ਚ ਰਹੋ। ਲੋਕ ਕਈ ਵਾਰੀ ਚੈੱਕ ਕਰਦੇ ਹੁੰਦੇ ਆ, ਲੋਕ ਨਾ ਟੈਸਟ ਕਰਕੇ ਦੇਖਦੇ ਹੁੰਦੇ ਆ ਵੀ ਕਿਤੇ ਇਕੱਲਾ ਜਿੱਤਣ ਤਾਂ ਨਹੀਂ ਆਇਆ, ਨਾਲ ਖੜੂਗਾ ਇਹ, ਇੱਕ ਵਾਰੀ ਹਰਾ ਕੇ ਦੇਖ ਲੈਂਦੇ ਆ। ਤਾਂ ਮੈਂ ਉੱਥੇ ਹੀ ਖੜਾ ਰਿਹਾ, ਮੈਂ ਸੇਮ ਜਗ੍ਹਾ ਤੇ ਖੜਾ ਰਿਹਾ, ਪਰ ਅਚਾਨਕ ਅਚਾਨਕ ਕੀ ਹੋਇਆ ਕਿ ਮਨਪ੍ਰੀਤ ਬਾਦਲ ਹੋਰੀ ਕਹਿੰਦੇ ਮੈਂ ਤਾਂ ਕਾਂਗਰਸ ਚ ਆਉਂਗਾ। ਮੈਂ ਕਿਹਾ ਜੀ ਤੁਸੀਂ ਸਾਡੇ ਕੈਰੀਅਰ ਤੁਸੀਂ ਛੁਡਾ ਤੇ, ਕੋਈ ਕਿਸੇ ਦਾ ਸ਼ੈਲਰ ਸੀ, ਕਿਸੇ ਦੀ ਬੱਸਾਂ ਸੀ, ਸਾਰਾ ਖਤਰੇ 'ਚ ਪਾਤਾ, ਤੇ ਤੁਸੀਂ ਆਪ ਹੁਣ ਤੁਸੀਂ ਸਾਨੂੰ ਛੱਡ ਕੇ ਚੱਲੇ ਹੋ। ਮੈਂ ਕਿਹਾ ਜਨਾਬ ਇੱਕ ਮੇਰੀ ਗੱਲ ਸੁਣ ਲਓ, ਜੇ ਪਾਰਟੀ ਬਦਲਣੀ ਸੀ ਨਾ ਤੁਸੀਂ ਸਿੱਧੇ ਚਲੇ ਜਾਂਦੇ ਅਕਾਲੀ ਦਲ ਤੋਂ ਕਾਂਗਰਸ 'ਚ, ਵਿੱਚ ਭਗਤ ਸਿੰਘ ਨੂੰ ਪਾਉਣ ਦੀ ਲੋੜ ਨਹੀਂ ਸੀ। ਹੁਣ ਗਵਾਹ ਤਾਂ ਪਾ ਲਿਆ ਖਟਕੜ ਕਲਾਂ ਜਾ ਕੇ ਭਗਤ ਸਿੰਘ, ਹੁਣ ਤੁਸੀਂ ਗੱਲਾਂ ਕਰ ਰਹੇ ਹੋ ਕਿ ਮੈਂ ਕਾਂਗਰਸ ਜਾਊਂਗਾ। ਮੈਂ ਕਿਹਾ ਇਹ ਤਾਂ ਨਹੀਂ ਹੋਊਗਾ ਜੀ, ਮੈਂ ਤਾਂ ਭਗਤ ਸਿੰਘ ਦੇ ਨਾਲ ਹੀ ਖੜੂੰ, ਮੈਂ ਤਾਂ ਉੱਥੇ ਹੀ ਖੜੂੰ, ਮੈਂ ਤਾਂ ਉਹਦੇ ਪੈਰਾਂ 'ਚ ਚਰਨਾਂ ਦੀ ਧੂੜ ਹੈ ਮੈਂ ਤਾਂ। ਸੋ ਵੀਰੋ, 14 'ਚ ਉਹ ਕਾਂਗਰਸ ਵੱਲੋਂ ਖੜੇ ਹੋਏ ਬਠਿੰਡੇ ਤੋਂ, ਮੈਂ ਸੰਗਰੂਰ ਤੋਂ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਜਿਹੜੀ ਪਾਰਟੀ ਅਸੀਂ ਬਣਾਈ ਸੀ, ਉਹਦੇ ਨਾਲੋਂ 1.5 ਸਾਲ ਬਾਅਦ ਚ ਬਣੀ ਹੈ। ਮੈਂ ਛੋਟੀ ਪਾਰਟੀ ਜੁਆਇਨ ਕੀਤੀ, ਜੂਨੀਅਰ ਪਾਰਟੀ, ਤੇ ਉਹ ਕਿਉਂਕਿ ਮੈਂ ਲੋਕਾਂ 'ਚ ਵਿਚਰਦਾ ਰਿਹਾ, ਉਸੇ ਇਲਾਕੇ ਤੋਂ, ਸੰਗਰੂਰ ਤੋਂ, ਲਹਿਰਾ ਗਾਗਾ ਉਹਦੇ ਵਿੱਚ ਪੈਂਦਾ, ਉਸੇ ਇਲਾਕੇ ਤੋਂ 2.25 ਲੱਖ ਵੋਟਾਂ ਤੇ ਸੁਖਦੇਵ ਸਿੰਘ ਢੀਂਡਸਾ ਤੇ ਬਜਿੰਦਰ ਸਿੰਗਲੇ ਨੂੰ ਹਰਾ ਕੇ ਜ਼ਮਾਨਤਾਂ ਜ਼ਬਤ ਕਰਾਈਆਂ ਉਹਨਾਂ ਦੀਆਂ। ਸੋ ਪਬਲਿਕ ਹੈ ਜੀ, ਲੋਕ ਹੈ, ਲੋਕਾਂ ਨੂੰ ਪਿਆਰ ਨਾਲ ਗੱਲ ਕਰੋ, ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਉਹਨਾਂ ਤੇ ਪੂਰੇ ਉਤਰੋ। ਤੁਹਾਨੂੰ ਕਾਹਦੇ ਵਾਸਤੇ ਫਿਰ ਬਣਾਉਂਦੇ ਲੋਕ? ਇਸੇ ਕੰਮ ਵਾਸਤੇ ਬਣਾਉਂਦੇ ਆ। ਇਹ ਕੰਮ ਥੋੜੀ ਹੈ ਕਿ ਜਦੋਂ ਤਾਂ ਅਸੀਂ ਵੋਟਾਂ ਮੰਗਣ ਜਾਂਦੇ ਆ, ਉਹ ਤਾਂ ਅਸੀਂ ਘਰ ਘਰ ਜਾਂਦੇ ਆ। ਆਹ ਜਿਹੜੇ ਕੋਠੇ ਨੇ, ਢਾਣੀਆਂ ਨੇ, ਉੱਥੇ ਵੀ ਜਾਂਦੇ ਆ ਹੱਥ ਜੋੜ ਕੇ ਵੀ ਖਿਆਲ ਰੱਖਿਓ ਜੀ। ਜਦੋਂ ਜਿੱਤ ਜਾਂਦੇ ਆ, ਕਹਿੰਦੇ ਚੰਡੀਗੜ੍ਹ ਆ ਜਾਇਓ ਜੀ। ਕੀ ਗੱਲ ਬਈ, ਜਿੱਤਣ ਤੋਂ ਬਾਅਦ ਕਿਉਂ ਨਹੀਂ ਆਉਂਦੇ ਵਾਪਸ ਉਹਨਾਂ ਕੋਲੇ? ਸੋ ਅਸੀਂ ਇਸੇ ਕਰਕੇ ਸਰਕਾਰ ਤੁਹਾਡੇ ਦੁਆਰ ਨਾਂ ਦਾ ਪ੍ਰੋਗਰਾਮ ਚਲਾਇਆ ਹੋਇਆ। ਅਫਸਰਾਂ ਨੂੰ ਕਿਹਾ ਤੁਸੀਂ ਜਾਣਾ ਪਿੱਪਲਾਂ ਬੋਹੜਾਂ ਥੱਲੇ, ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਮੰਜਿਆਂ ਤੇ ਬਹਿ ਕੇ, ਤਖਤ ਪੋਸ਼ਾਂ ਤੇ ਬਹਿ ਕੇ ਰਜਿਸਟਰੀਆਂ ਕਰਨੀਆਂ ਨੇ, ਹੋਰ ਜਿਹੜੇ ਕਾਰਡ ਜੇ ਜੋ ਜਿੰਨਾ ਕੰਮ ਨੇ ਲੋਕਾਂ ਨੇ ਤੁਸੀਂ ਕਰਨੇ ਆ। ਇਹ ਅਸੀਂ ਖਾਸ ਤੌਰ ਤੇ, ਕਿਉਂਕਿ ਮੈਨੂੰ ਪਤਾ ਮੈਂ ਥੱਲੋਂ ਆਇਆ ਜੀ, ਅਸੀਂ ਤਾਂ ਆਮ ਘਰਾਂ ਚੋਂ ਉੱਠ ਕੇ ਆਏ ਆ ਜੀ, ਖੇਤੀ ਕਰਨ ਵਾਲਾ ਪਰਿਵਾਰ ਹੈ, ਦੋ ਵਾਰੀ ਐਸੇ ਟਰੈਕਟਰ ਤੋਂ ਬਾਂਹ ਤੁੜਵਾਈ ਹੋਈ ਹੈ। ਉਹ ਤਾਂ ਹੁਣ ਜੇ ਚੱਕਰ ਨਾ ਪੈਣ ਤੇ ਟੱਸ ਪਹਿਲਾਂ ਸਿੱਟਦੀ ਐ ਮਾਰਦਾ, ਇੱਥੋਂ ਕੱਢ ਦਿੰਦਾ ਜੀ। ਆ ਦੇਖ ਲਓ, ਬਿੰਗੀ ਹੈ ਇਹਦੇ ਨਾਲੋਂ। ਹੁਣ ਤਾਂ ਅਸੀਂ ਸੈਲਫ ਸਟਾਰਟ ਆ ਗਏ ਨਾ। ਸੋ ਇਸ ਕਰਕੇ ਪੱਖਿਆਂ ਦੀਆਂ ਜੈਨ ਡੋਰੀਆਂ ਬਦਲ ਕੇ ਦੋ ਵੀਲ ਵਾਲੇ ਇੰਜਨ ਦੇ ਸਲੈਂਸਰ ਮੂਹਰੇ ਮੱਛਰਦਾਨੀਆਂ ਲਾ ਕੇ ਸੁੱਤੇ ਹੋਏ ਆ ਜੀ। ਜਮਾ ਥੱਲੋਂ ਆਏ ਆ। ਇਹੀ ਕਾਰਨ ਹੈ ਕਿ ਅਸੀਂ ਥੱਲੋਂ ਆਏ ਆ, ਥੱਲੋਂ ਉੱਠ ਕੇ ਇਹਨਾਂ ਦੇ ਪਿਤਾ ਜੀ ਨੇ ਬਹੁਤ ਮਿਹਨਤ ਕੀਤੀ ਤੇ ਆ ਪਰਿਵਾਰ ਇੱਥੇ ਆ ਗਿਆ। ਸੋ ਹੁਣ ਜੇ ਪਰਿਵਾਰ ਸੇਵਾ ਕਰਨੀ ਚਾਹੁੰਦਾ, ਪਰ ਕਿਸੇ ਦਾ ਮਨ ਹੀ ਨਹੀਂ ਬਣ ਰਿਹਾ ਕਿ ਇਹਨੂੰ ਸੇਵਾ ਦਾ ਮੌਕਾ ਹੀ ਦੇ ਦਈਏ। ਸਾਡੀ ਆਮ ਆਦਮੀ ਪਾਰਟੀ 'ਚ ਸਭ ਤੋਂ ਵਧੀਆ ਮੌਕੇ ਨੌਜਵਾਨਾਂ ਵਾਸਤੇ, ਮੁੰਡੇ ਕੁੜੀਆਂ ਤੇ ਜਿਹੜੇ ਰਾਜਨੀਤੀ ਚ ਆਉਣਾ ਚਾਹੁੰਦੇ ਆ, ਸਭ ਤੋਂ ਵਧੀਆ ਪਲੇਟਫਾਰਮ ਆਮ ਆਦਮੀ ਪਾਰਟੀ ਹੈ। ਆ ਸਾਡੇ ਬੈਠੇ ਨੇ, ਸਾਡੇ ਨੌ ਜੈਤੋ ਵਾਲਾ ਐਮਐਲਏ ਬੈਠਾ, ਸਾਡਾ ਮੁਲਕ ਬੈਠਾ, ਸਾਡੇ ਕਾਕਾ ਬਰਾੜ ਜੀ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ, ਇਹ ਕੁਲਦੀਪ ਢੋਸ ਹੋਰਾਂ ਦੇ ਬੇਟੇ ਨੇ ਜਿਹੜੇ ਕਿ ਸਾਡੇ ਨਾਲ ਪੀਪੀਪੀ ਚ ਹੁੰਦੇ ਸੀ, ਲਾਡੀ ਢੋਸ ਅੱਜ ਕੱਲ੍ਹ ਧਰਮਕੋਟ ਤੋਂ ਐਮਐਲਏ। ਸੋ ਸਾਡੇ ਤਾਂ 26 26, 27 27 ਸਾਲ ਦੇ ਮੁੰਡੇ ਕੁੜੀਆਂ ਜਿੱਤ ਗਏ। ਤੁਸੀਂ ਦੇਖ ਲਓ, ਜੀਵਨ ਜੋਤ ਕੌਰ ਨੇ ਨਵਜੋਤ ਸਿੱਧੂ ਤੇ ਮਜੀਠੀਆ ਇੱਕੋ ਬਟਨ ਨਾਲ ਦੋਨੇ ਹਰਾਤੇ। ਇੱਥੇ ਦੇਖ ਲਓ ਤੁਸੀਂ, 94 ਸਾਲ ਦੀ ਉਮਰ 'ਚ ਕਦੇ ਉਹ ਇਲੈਕਸ਼ਨ ਨਹੀਂ ਹਾਰੇ ਸੀ, ਖੁੱਡੀਆਂ ਪਰਿਵਾਰ, ਉਹਨਾਂ ਨੇ prakash singh badal ਨੂੰ ਹਰਾਤਾ ਜੀ। ਉਹੀ ਖੁੱਡੀਆਂ ਪਰਿਵਾਰ ਜਿਨ੍ਹਾਂ ਨਾਲ ਧੱਕਾ ਕੀਤਾ ਸੀ। ਜਥੇਦਾਰ ਸਾਹਿਬ ਜਗਦੇਵ ਸਿੰਘ ਖੁੱਡੀਆਂ ਜੀ ਬੜੇ ਸਾਊ, ਬਹੁਤ ਮਤਲਬ ਰੱਬੀ ਰੂਹ ਸੀਗੇ, ਉਹਨਾਂ ਨਾਲ ਧੱਕਾ ਕੀਤਾ, ਕਿਸ ਲੈਵਲ ਤੱਕ ਧੱਕਾ ਕੀਤਾ ਤਾਂ ਪਰਮਾਤਮਾ ਨੇ ਫਿਰ ਪਾਸਾ ਪਲਟਤਾ। ਵਕਤ ਹੈ, ਇਹ ਵਕਤ ਬਹੁਤ ਵੱਡੀ ਚੀਜ਼ ਹੈ, ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ, ਇਹ ਵਕਤ ਹੈ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ। ਹੰਕਾਰ ਨਹੀਂ ਕਰਨਾ ਚਾਹੀਦਾ, ਇਹ ਵਕਤ ਹੈ।
ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀਰ ਬਾਦਲ, ਰਾਜ ਕਰਾਂਗੇ 25 ਸਾਲ। ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ, ਅੱਜ 25 ਬੰਦੇ ਹੈ ਨਹੀਂ, ਕਿਉਂਕਿ ਹੰਕਾਰ, ਕਿਸੇ ਨੂੰ ਕੁਝ ਸਮਝਣਾ ਹੀ ਨਹੀਂ। ਅਫਸਰ ਸਲੂਟ ਮਾਰ ਕੇ ਐਂ ਖੜੇ ਨੇ, ਉਹਦੇ ਵੱਲ ਝਾਕਣਾ ਹੀ ਨਹੀਂ, ਕਿਸੇ ਸਲੂਟ ਦਾ ਜਵਾਬ ਨਹੀਂ ਦੇਣਾ, ਕਿਸੇ ਨਾਲ ਹੱਥ ਨਹੀਂ ਮਿਲਾਉਣਾ। ਬੰਦਾ ਹੱਥ ਕੱਢੀ ਖੜਾ, ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ। ਐਂ ਸਮਝਣ ਲੱਗ ਗਏ ਸੀਗੇ ਪਤਾ ਨਹੀਂ ਅਸੀਂ, ਉਹਨਾਂ ਨੂੰ ਇਹ ਨਹੀਂ ਪਤਾ ਸੀ। ਅੱਛਾ, ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ 'ਚ ਵੀ 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਚੱਲ ਪਿਆ ਕੰਮ ਆਪਣਾ ਵਧੀਆ। ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਹਸਪਤਾਲ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਆਊ ਹਜੇ ਇੱਕ, ਆਹ ਨਹੀਂ ਪਤਾ ਸੀ ਉਹਨਾਂ ਨੂੰ। ਸੋ ਅਸੀਂ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਹਾਂ ਪੰਜਾਬ ਵਾਸਤੇ। ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ, ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਨੂੰ ਗੱਲ ਹੋਈ ਹੈ ਨਾ, 4-5 ਦਿਨ ਹੋਏ ਆ ਜੇ ਗੱਲ ਹੋਈ ਨੂੰ, ਮੈਂ ਉਦੋਂ ਕਿਹਾ ਸੀ dimpy ਵੀਰ ਅੱਧੇ ਮਨ ਨਾਲ ਨਾ ਆਈ, ਜੇ ਤੈਨੂੰ ਸੁਖਬੀਰ ਬਾਦਲ ਕਹਿੰਦਾ ਕਿ ਤੈਨੂੰ ਮੈਂ ਮਾਂ ਬਣਦਾ ਮਾਨ ਸਨਮਾਨ ਦਿੰਨਾ, ਤਾਂ ਭਾਵੇਂ ਨਾ ਆਈ ਕੋਈ ਗੱਲ ਨਹੀਂ, ਪਰ ਜੇ ਇੱਧਰ ਆਉਣਾ ਤਾਂ 100% ਮਨ ਨਾਲ ਆਈ। ਉਸ ਤੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ, ਤੈਨੂੰ ਕਿੱਥੇ ਤੱਕ ਪਹੁੰਚਾਉਣਾ, ਲੋਕਾਂ ਦੀ ਸੇਵਾ ਕਿੰਨੀ ਕਰਾਉਣੀ ਹੈ, ਮੇਰਾ ਕੰਮ ਹੈ। ਸੋ ਇਹ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ। ਅੱਜ ਕੋਈ ਬੰਦਾ, ਮੇਰੇ 32 ਦੰਦ ਹੈ, ਕਈ ਵਾਰੀ ਨਾ ਮੇਰੀਆਂ ਕਹੀਆਂ ਹੋਈਆਂ ਸੱਚੀਆਂ ਹੋ ਜਾਂਦੀਆਂ, ਮੈਨੂੰ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਇਹੋ ਜਿਹਾ ਕੁਝ ਸੱਚਾ ਹੋ ਜਾਂਦਾ। ਤੇ ਮੈਂ ਨਾ ਮਾਘੀ ਮੇਲੇ ਤੇ ਭਾਸ਼ਣ ਦੇ ਰਿਹਾ ਸੀ, ਮਨਪ੍ਰੀਤ ਬਾਦਲ ਵਾਲੀ ਪਾਰਟੀ ਸੀ, 2013 ਦੀ ਜਨਵਰੀ, ਤਾਂ ਐਂ ਰੋਡ ਤੇ ਹੀ ਸੀ ਰੈਲੀ ਵਾਲੀ ਜਗ੍ਹਾ, ਗੱਡੀਆਂ ਲੰਘੀਆਂ ਲੰਘੀਆਂ, ਮੈਂ ਕਿਹਾ ਵੀ ਰੁਕਣਾ ਪੈ ਗਿਆ, ਲੋਕ ਝੱਕਣ ਲੱਗ ਪਏ ਕੌਣ ਹੈ? ਕਹਿੰਦੇ ਜੀ ਸੁਖਬੀਰ ਤੇ ਮਜੀਠੀਆ ਨੇ, ਰਾਜ ਸੀ ਉਦੋਂ। ਮੈਥੋਂ ਕਿਤੇ ਨਿਕਲ ਗਿਆ ਮੂੰਹ ਚੋਂ, ਮੈਂ ਕੋਈ ਨਹੀਂ ਲੰਘ ਲੈਣ ਦੋ, ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਕਿ ਗੱਡੀ 'ਚ ਬੈਠ ਜੂ ਇਹਨਾਂ ਵਿੱਚ। ਅੱਜ ਹਾਲਤ ਹੋਈ ਵੀ ਹੈ, ਅੱਜ ਵੀ ਸੁਖਬੀਰ ਬਾਦਲ ਨਾਲ ਫੋਟੋ ਖਿਚਾ ਲੂ, ਅਗਲਾ ਕਹਿੰਦਾ ਛੱਡੋ ਜੀ ਫੇਸਬੁੱਕ ਤੇ ਪੈ ਗਈ ਗਾਲਾਂ ਪੈਣਗੀਆਂ, ਕਿਉਂਕਿ ਲੋਕ ਕਹਿੰਦੇ ਯਾਰ ਆਹ ਇਹਨਾਂ ਨਾਲ ਖੜੇ ਹੋ ਤੁਸੀਂ। ਨਾ ਲੱਤ ਮਾਰਦਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਪਈ ਹੈ।